ਹਾਂ ਜੀ ਦੋਸਤੋ ਆਓ ਦੋ ਮਿੰਟ ਗੱਲਬਾਤ ਕਰਨੀ ਹੈ ਕਤੀੜ ਬਾਰੇ ਹਲਕੇ ਕੁੱਤੇ ਬਾਰੇ ਗੱਲ ਕਰਨੀ ਹੈ ਮੇਰੇ ਮੂੰਹ ਗਾੜਨ ਨੂੰ ਕਿ ਅੱਜ ਮੈਂ ਲੋੜ ਤੋਂ ਬਾਅਦ ਬੋਲ ਸਕਦਾ ਅੱਜ ਜਿਹੜੀ ਮੈਂ ਤੇ ਕਾਰਵਾਈ ਪੁਲਿਸ ਨੇ ਕਰਨੀ ਹੈ ਜਿਹੜੀ ਪ੍ਰਸ਼ਾਸਨ ਨੇ ਕਰਨੀ ਕਰ ਲਵੇ ਜਿਹੜੀ ਧੋਪ ਚੌੜੀ ਚ ਨਾ ਲਵੇ ਇਸ ਕੁੱਤੇ ਦੇ ਹੱਟ ਦੇ ਆ ਡਾਕਟਰ ਲੁਜਾਰੇ ਵਾਲਾ ਥੱਕ ਉਹਦਾ ਨਾਮ ਲੈਣਾ ਥੱਲੇ ਦਾ ਉਹ ਬੰਦਾ ਮੇਰੇ ਧਿਆਨ ਮਰੇ ਬੋਲੇ ਅੱਜ ਮੈਂ ਪੋਸਟ ਪਾਈ ਹੈ ਤੁਸੀਂ ਪੋਸਟ ਪੜ੍ਹ ਸਕਦੇ ਹੋ ਉਸੋ ਬੰਦੇ ਨੂੰ ਮੈਂ ਲਿਜਾਣੇ ਪ੍ਰਸ਼ਾਸਨ ਨੂੰ ਮੇਰਾ ਚੈਲੇ ਜਾਮਾ ਸਵੇਰ ਬੋਲ ਘਰੇ ਜਾਣਾ ਜੇ ਹਿੰਮਤ ਹੈਗੀ ਆ ਤੇ ਮੈਨੂੰ ਰੋਕ ਨਾ ਜੇ ਮੈਂ ਜਾਵਾਂ ਕੱਲਾ ਜਾਊਂਗਾ ਮੈਂ ਮੈਨੂੰ ਕਿਸੇ ਲੋੜ ਦੀ ਨਾਲ ਜੱਦ ਕੇ ਨਹੀਂ ਮੈਂ ਇਸੇ ਕੱਲਾ ਜਾਊਂਗਾ ਉਸ ਕਤੀਰ ਨੇ ਤੂੰ ਸਾਨੂੰ ਬੋਲ ਜੋ ਬੋਲਣਾ ਮੈਨੂੰ ਬੋਲ ਜੋ ਬੋਲਣਾ ਤੇਰੀ ਆਪਣੀ ਕੌਡੀ ਜੋਦੀ ਆਪਣੀ ਤੂੰ ਲੋਕਾਂ ਦੀ ਜੂਪਾ ਧਲਿਆ ਤੂੰ ਮੇਰੇ ਘਰ ਪਰ ਆਪਣੇ ਆਜ ਉਹ ਮੇਰੀ ਧੀ ਬਾਰੇ ਗਲਤ ਕਮੈਂਟ ਕੀਤਾ ਜੇ ਆਪਣੇ ਪਿਓ ਦਾ ਨਾ ਮਸਲ ਤੇਰੇ ਘਰ ਸ਼ਿਮਲਾਪੁਰੀ ਆਉਣਾ ਹੀ ਸ਼ਿਮਲਾਪੁਰੀ ਸਿਰ ਤੇ ਘਰੇ ਮੇ ਆਉਣਾ ਹੀ ਤੇ ਘਰੋਂ ਬਾਹਰ ਆ ਕੇ ਮਿਲੀ ਮੈਨੂੰ ਜੇ ਤੂੰ ਥੰਮਦਾ ਕੀਤੇ ਮਸਲ ਇਕੱਲਾ ਆਉਂਗਾ ਮੈਂ ਮੈਂ ਕਿਉਂ ਨਾ ਲੈ ਕੇ ਨਹੀਂ ਆਉਂਦਾ ਤੇਰਾ ਬੰਦ ਇਹ ਵੀ ਪਤਾ ਵਾ ਪਿੱਤਾ ਤੇ ਹਿੰਮਤ ਆ ਕੇ ਬਾਹਰ ਆਉਣ ਦੀ ਤੇਰੇ ਇੱਕੋ ਟੁੱਟਾਏ ਕਮਰਾ ਬਾ ਉੱਥੇ ਤੂੰ ਸੋਹੇ ਤੇ ਬੈਠਾ ਹੋਣਾ ਉੱਥੇ ਬੈਠ ਕੇ ਲਾਈ ਬੋਣਾ ਤੇ ਜੇ ਹਿੰਮਤ ਆੜੀ ਬਾਹਰ ਨਿਕਲਦੀ ਕੇ ਇਹਨੂੰ ਕਹਦਾ ਬਾਹ ਪਾਤੀ ਆ ਚੀਕਾ ਪੋ ਉਹ ਚੀਕਾ ਤੂੰ ਆ ਮਾਰਦਾ ਰਾਦਰ ਜੀ ਕਮਾਦਾ ਪੁੱਠਾ ਦੋ ਕਈ ਕਰੋ ਬਾਹਰ ਨਿਕਲੇ ਤੇ ਜੇ ਮਦਈ ਬਾਹਰ ਹੋਣ ਦੀ ਇਹ ਛੇਰ ਕਰ ਦਿਓ ਤੇ ਉਹ ਤਾਂ ਪਹੁੰਚਾ ਦਿਓ ਸਵੇਰੇ ਮੈਂ ਕਰੋ ਚੱਲਣਾ ਵਾ 9:30 ਵਜੇ ਤੇ ਮਤੇ ਕੋਣ ਆਈ 9:30 ਚੱਲਣਾ ਤੇਰੇ ਕੋ ਤੁਸੀਂ ਬਲਾਪੂਰੀ ਆਉਣਾ ਹੀ ਜ ਲਿਜਾਲੇ ਪੁਰਸੇ ਹੱਥ ਦੇ ਲਓ ਅਸੀਂ ਜਾ ਕੇ ਕਹਿ ਕੇ ਆਏ ਆ ਵੀ ਇਹ ਬੰਦਾ ਗਲਤ ਬੋਲਦਾ ਇਹ ਅੱਗ ਲਾ ਰਿਹਾ ਪਰ ਉਥੇ ਅਫਸਰ ਮਿਲੇ ਆ ਕੋਈ ਗਾਲ ਨਹੀਂ ਕੋਈ ਬਾਦਰੀ ਬਾਤ ਠੀਕ ਠਾਕ ਆ ਬਾਤ ਚੜਬਾ ਠੀਕ ਠਾਕ ਬਲੇ ਕੈਨ ਸੁਣੀ ਗਏ ਨੇ ਕੋਈ ਕਰੋ ਯੋ ਪੋਤੇ ਇੰਨਾ ਪਤਾ ਗੰਦਬਗਦਾ ਤੇ ਭਗਵਾਨ ਦਮਨ ਇੱਕੋ ਕੰਮ ਨੂੰ ਆਉਂਦਾ ਵਾ ਕਈ ਪੰਨਾ ਠੋਕਦਾ ਕਈ ਲੱਕਾ ਠੋਕਦਾ ਕਈ ਫੈਰਾ ਠੋਕਦਾ ਅਜੇ ਕਤੀਰ ਠੋਕਦੀ ਇਹਨੂੰ ਫੜ ਜਾ ਜੇ ਮੁੰਡਾ ਕਿਦਾ ਅੱਗ ਲਾ ਰਿਹਾ ਮੈਂ ਦੱਲਾ ਬੰਦਾ ਹੋ ਕਰੋ ਮੇਰੀ ਕਾਰਵਾਈ ਕਰਨੀ ਹੈ ਕਰੋ ਮੇਰੀ ਜਿਹੜੀ ਗੋਲੀ ਬਾੜ ਮੇਰੇ ਮਾਰੋ ਮੈਂ ਸਵੇਰੇ ਆਉਣਾ ਲੁਧਿਆਣੇ ਆਉਣਾ ਹੀ ਜੇ ਆਪਣੇ ਪਿਓ ਦਾਣਾ ਸ਼ਿਵਲਾਪੁਰ ਜਾਊਂਗਾ ਤੇਰੇ ਘਰ ਦੇ ਬਾਹਰ ਆਊਂਗਾ ਤੇ ਘਰੋਂ ਬਾਹਰ ਆ ਜੀ ਮੈਂ ਖਾਦੇ ਹਥਾਂਗਾ ਸਵੇਰੇ ਆਉਂਗਾ ਮੈਂ ਤੂੰ ਮੇਰੀ ਧੀ ਤੱਕ ਪਹੁੰਚਿਆ ਤੇਰੀ ਆਪਣੀ ਇੱਕ ਕੌਡੀ ਜਿੱਦ ਨਹੀਂ ਹੈਗੀ ਸਾਰੇ ਕੁੜੀਆਂ ਜਨਮ ਦੀ ਤਰੇ ਪੱਲੇ ਕੀ ਆ ਤੂੰ ਕੀ ਕੀ ਗਿਆ ਐਥੇ ਇੱਕ ਦੁਆ ਮੈਂ ਜੱਟ ਐ ਇੱਕ ਦੁਆਜੋ ਤੂੰ ਕਹਿੰਦਾ ਜੱਟ ਦੀ ਬੋਲਣਾ ਹਾਂ ਮੈਂ ਜਾਟੀ ਜਾਟੀ ਮੈਂ ਦੱਸ ਕੀ ਕਰੇਗਾ ਮੇਰਾ ਮੈਂ ਜੱਟ ਆ ਮੈਂ ਜੱਟ ਆ ਮੈਂ ਬੜਕਦਾ ਜੱਟ ਨੂੰ ਜੱਟ ਨਹੀਂ ਬੋਲਣਾ ਮੈਂ ਜੱਟ ਦਾ ਪੁੱਮ ਜੱਟ ਐ ਦੱਸ ਮੈਂ ਪਿਓ ਜੱਟ ਮੈਂ ਦਾਦਾ ਜੱਟ ਮੈਂ ਜੱਟ ਆ ਕਮਰ ਜਾਨੇ ਜੱਟ ਆ ਤੂੰ ਮੈਨੂੰ ਮੇਰੀ ਗਲਤ ਬੋਲਿਆ ਤੂੰ ਮੈਨਾਂ ਕਰ ਕਰਦਾ ਵੀ ਗੱਲ ਕਰਨੀ ਹੈ ਹੈਗੀ ਹਿੰਮਤ ਕਰਨ ਦੀ ਜੇ ਆਪਣੇ ਪਿਓ ਦਾ ਦੋ ਮਰਦ ਸੂਰੇ ਬਾਹਰ ਅਜੇ ਘੇੜ ਦੇ ਬਾਹਰ ਮੈਂ ਤੇ ਘਰ ਦੇ ਬਾਹਰ ਹੋਲੇ ਸੂਰੇ ਸੂਰੇ ਮੈਂ ਸਾਢੇ 11:30 ਹੋ ਜਾਣਾਂ ਈ 11:30 11:15 ਤੱਕ ਘੇੜ ਦੇ ਬਾਹਰ ਖੜਾ ਹੋਊਗਾ ਮੈਂ ਆ ਕੇ ਜੇ ਕੋਈ ਮਾਰੀ ਮੇਰੇ ਮਾਰਦੀ ਸਾਧੋਈ ਰਹੀ ਯਾਰ ਇੱਕ ਦੁੱਕੀ ਦਾ ਬੰਦਾ ਤੂੰ ਜਾ ਤੇ ਭੈਣ ਔਕਾਤ ਕੀ ਤੇਰੀ ਇੱਕ ਦੁੱਕੀ ਦਾ ਬੜਾ ਦੁੱਕੀ ਦਾ ਬੰਦਾ ਤੈਨੂੰ ਔਕਾਤ ਕੀ ਤੇਰੀ ਆ ਗਈ ਤੂੰ ਫਾਇਕਰ ਉਹ ਦੁਬਾਰ ਨਹੀਂ ਗਿਆ ਹੁਣ ਤੇਰੇ ਘਰ ਤੱਕ ਮੈਂ ਜਾਣਾ ਨਹੀਂ ਕਰ ਤੇ ਕਾਫਾ ਤੇਰੇ ਘਰ ਬਾਰੇ ਤੇ ਪਰਿਵਾਰ ਬਾਰੇ ਬੋਲਾਂ ਮੇਰੀ ਔਕਾਤ ਨਹੀਂ ਹੈਗੀ ਮੇਰੀ ਸੋਚ ਨਹੀਂ ਹੈਗੀ ਪਰ ਗੰਦਿਆ ਬੱਜਾ ਤੂੰ ਤੂੰ ਗੰਦ ਮੱਕਾ ਮੇਰੇ ਤੇ ਪੇਛੇ ਆ ਗਿਆ ਅੱਜ ਮੇਰੇ ਧੀਆ ਬਾਰੇ ਤੈਨੂੰ ਰੇ ਮੈਂ ਸਾਡੇ ਤੋਂ ਚੱਲਣਾ ਜਿੰਨੇ ਮੈਂ ਰੋਕਣਾ ਰੋਕ ਲਵੇ ਤੇਰੇ ਵੀ ਘਰੇ ਆਉਣਾ ਤੇਰੇ ਸ਼ਮਲਾਪੂਰੀ ਤੇਰੇ ਗੇਟ ਦੇ ਅੱਗੇ ਆਉਣਾ ਹੀ ਜੇ ਆਪਣੇ ਪਿਓ ਦਾ ਇੱਕ ਪਿਓ ਦਾ ਜੇ ਹੋਇਆ ਤੇ ਗੇਟ ਤੋਂ ਬਾਹਰ ਆ ਜੀ ਮੈਂ ਇਕੱਲਾ ਆਉਂਗਾ ਮੈਨੂੰ ਨਾਂ ਲੈ ਕੇ ਨਹੀਂ ਹੋਣਾ ਮੈਨੂੰ ਫੌਜ ਕੋਈ ਨਹੀਂ ਕਰਨੀ ਨਾ ਮੈਨੂੰ ਕੋਈ ਕੁਛ ਹੈਗਾ ਖਾ ਲੇ ਥੋਂਗਾ ਮੈਂ ਜੇ ਆਪਣੇ ਪਿਓ ਦਾ ਨਾ ਸਿਰਫ ਗੇਟ ਦੇ ਬਾਹਰ ਆ ਜੀ ਫਿਰ ਮੈਂ ਸੋੜਿਆ ਆਉਂਗਾ ਜਦ ਤੂੰ ਕੀ ਤੋਂ ਪਤਾ ਨਹੀਂ ਪੈਂਦੀ ਆਪਾਂ ਗਲਤ ਬੋਲਣ ਰਿਆਂ ਦੱਲਿਆ ਤੂੰ ਮੈਨੂੰ ਬੋਲ ਜੋ ਬੋਲ ਨਾ ਤੂੰ ਮੈਂ ਨਾ ਕੰਨ ਨਹੀਂ ਕਰ ਰਹੀ ਆ ਹੋਜਤ ਤੇਰੇ ਪ੍ਰਵਾਹ ਬਲ ਸਾਡੂ ਕੋ ਪਤਾ ਨਹੀਂ ਕਿ ਪੁ ਕੀ ਆ ਤੇਰੀ ਓ ਕਾਫ ਕਿਥੋਂ ਜ਼ਰ ਸੱਜਣੇ ਪਤਾ ਕੋਈ ਜੀ ਤੂੰ ਐ ਕੀ ਚੀਜ਼ ਆ ਸਰਕਾਰਾਂ ਦੇ ਪਾਲ ਤੋਂ ਕੁੱਟਾ ਦੋ ਤੇ ਸਰਕਾਰਾਂ ਦੇ ਪਾਇਆ ਤੇ ਖੁਦਾ ਛੱਡਿਆ ਤੇ ਗੱਲ ਚ ਪੜਾ ਪਾਇਆ ਜੋ ਕੇ ਤੂੰ ਉਹ ਬੋਲਦਾ ਮੈਂ ਸਵੇਰੇ 8:30 ਚਲ ਲਈ ਕਰੋ ਤਰਨਕੋਟ ਤੋਂ 8:30 ਵਜੇ ਤੇ ਤੇਰੇ ਘਰੇ ਕਰਦੇ ਬਾਅਦ ਸ਼ੁਭਲਾਪੁਰ ਪਹੁੰਚਣਾ ਹਾਂ ਜੇ ਮੈਨੂੰ ਹਿੰਮਤ ਆ ਗਈ ਨਾ ਤੇ ਘੇਰ ਤੋਂ ਬਾਅਦ ਮੈਨੂੰ ਮਿਲ ਕੇ ਖਾਣ ਦੂਗਾ ਕੋਈ ਸ਼ਰਮਈ ਆਈ ਤੈਨੂੰ ਅੱਜ ਵੀ ਯਾਰ ਤੇਰੇ ਆਪਦੇ ਇੱਜਦੇ ਕੋਟ ਜੇਗੀ ਸਾਰੇ ਦੁਰੇ ਬਾਦੂ ਕੀਓ ਕਾਤਰੀ ਕਾਤ ਕੀ ਆ ਤੇ ਇੱਕ ਕੋਟੀ ਕੋਟੀ ਕਾਤਰੇ ਬਦੂ ਤੇ ਮੈਂ ਤਾਂ ਬੋਲਿਆ ਨਹੀਂ ਸੀ ਮੈਂ ਕਹਿੰਦਾ ਕੀ ਬੋਲਣਾ ਯਾਰ ਤੇ ਅੱਜ ਤੂੰ ਬੜੀ ਕੁੜੇ ਤੱਕ ਪਹੁੰਚ ਗਿਆ ਤੇਰੇ ਬਾਰੇ ਕੋਈ ਲਿਆ ਤੂੰ ਕੀ ਜੀ ਜਾਗਾ ਤੇਰੇ ਬਾਰੇ ਸਾਰੇ ਦੁਰੇ ਜਾਣ ਤੂੰ ਕੀ ਜੀ ਜਾਗਾ ਤੈਨੂੰ ਸਾਰੇ ਜਾਣਦੇ ਤੂੰ ਕੀ ਆ ਤੇਰੇ ਓਕਾਤ ਕੀ ਸਾਰੇ ਜਾਣਦੇ ਆ ਉਤੋਂ ਆ ਭਗੋਤ ਮਾਂ ਇਹ ਨੌਕਾਂ ਫੜ ਲਿਆ ਜਿਹੜੇ ਬਦੇ ਕੰਮ ਕਰਦੇ ਫੜੀ ਜਾਓ ਜਿਹੜੀਆਂ ਇਹ ਕਤੂੜਾ ਮੇਰੇ ਫੜਦੀਆਂ ਵਾਂ ਉਹ ਘਰੇ ਬਿਡੇ ਕੁੱਚਾ ਨੂੰ ਭੁਗੀ ਜਾਂਦੀਆਂ ਇੱਕ ਇਹ ਇੱਕ ਮਲੰਗ ਜਾਂ ਬੂਟਾ ਪੈਸੇ ਉਹ ਤੁਹਾਨੂੰ ਸ਼ਾਮ ਤੱਕ ਕੁੱਤੇ ਨੂੰ ਭੁਗੀ ਜਾਂਦਾ ਸਵੇਰੇ ਪੜਾ ਪੋਸਟ ਗੁੱਡ ਮਾਰਨਿੰਗ ਸ਼ਾਮ ਨੂੰ ਗੁੱਡ ਨਾਈਟ ਤੇ ਗਾਉ ਖਾਈ ਜਾਂਦਾ ਤੇ ਗਾਹ ਤੂੰ ਖਾਈ ਜਾਂਦਾ ਜੇ ਤੇ ਇੱਕ ਪਿਓ ਦਾ ਲੱਤਾ ਜਦਮ ਹੈਗਾ ਇੱਕ ਜਦਮ ਹੈਗਾ ਤੇ ਸਵੇਰੇ ਮੈਂ ਨਾਲ ਇੱਕ ਰੋਜੀ ਮੈਂ ਸਵੇਰੇ 9:30 ਕਰ 7:00 ਬੋਰ ਚੱਲ ਲੈ 9:30 ਵਜੇ ਮੈਂ ਤੇਰੇ ਘਰ ਦੇ ਮੋਹਰੇ ਹੁਣ ਇਕੱਲਾ ਆਉਗਾ ਮੈਂ ਜਾ ਆਪਣੇ ਪਿਓ ਦਾ ਇੱਕ ਪਿਓ ਦਾ ਤੂੰ ਹੈ ਨਹੀਂ ਵੇ ਜੇ ਹੋਇਆ ਤੇ ਬਾਹਰ ਆ ਜੀ ਹੁਣ ਮੈਂ ਗੱਲ ਚ ਵੜਿਆ ਨਾ ਹੁਣ ਮੈਂ ਚੰਗੀ ਤਰ੍ਹਾਂ ਬੜੂਗਾ ਜਿਹੜੇ ਗਾਹ ਖਾਂਦੇ ਖਾਈ ਜਾਣ ਮੈਂ ਨੇ ਗਾਹ ਖਾ ਦਾ ਦੱਲਿਆ ਮੈਂ ਧੀਆਂ ਬਾਰੇ ਗਾਹ ਖਾ ਸੋਦਾ ਓਏ ਤੇਰੀ ਕੁੱਤੀ ਕਿਧਰ ਕੋਲ ਦੁਕੀਆਲ ਬੋਨਾਂ ਦੇ ਦੱਲਿਆ ਆ ਮੈਂ ਪੋਸਟ ਪਾਈ ਮੇਰੇ ਪੇਜ ਜਾ ਕੇ ਦੇਖੋ ਇਹ ਕੁੱਤਾ ਕਿਧਰ ਮੇਰੀ ਕੁੜੀ ਕੀ ਬੋਲਿਆ ਬੰਦਾ ਐ ਮੇਰੇ ਪੇਜ ਤੇ ਪੋਸਟ ਪਾਈ ਹੋਈ ਮੈਂ ਇਹ ਮੇਰੇ ਕੁੜੀਆਂ ਬਾਰੇ ਤਕੀਰ ਦੀ ਭੌਂਗੀ ਆ ਤੁਸੀਂ ਪੜਿਓ ਜਾ ਕੇ ਉੱਥੇ ਤੇ ਜੇ ਮੇਰੇ ਸਾਹਮਣੇ ਹੋਵੇ ਨਾ ਮੈਂ ਆਪਣੇ ਪਿਓ ਦਾ ਜੱਟ ਦਾ ਪੁੱਤ ਨਹੀਂ ਕਰਦਾ ਸਾਲੂ ਆ ਪਾਰ ਤੇ ਰਹਿਦਾਂ ਨੂੰ ਮੈਂ ਤੇ ਤੁਮ ਸਾਹਮਣੇ ਬੈਠੋ ਲਾ ਜਾਓ ਇੱਥੇ ਬੈਠ ਰਹੇ ਤਕੀਰੇ ਤੂੰ ਘਰੋਂ ਬਾਹਰ ਨੂੰ ਨਿਕਲਦਾ ਨਹੀਂਗਾ ਬੈਠੂ ਜਿਵੇਂ ਕੋਤੈ ਉਧਰ ਭੌਂਗੀ ਜਾਣਾ ਖਵਾ ਦਸ ਗਿਆ ਤੇ ਮੇਰਾ ਪੇਜ ਬੰਦ ਹੋ ਜੇ ਕਿਉਂਕਿ ਪੇਜ ਮੇਰੇ ਸਿੱਖਤ ਅਗੇ ਮੇਰਾ ਪੇਜਬਾਨ ਦੁਰਗਾ ਆਏ ਮੈਂ ਜੇ ਬੋਲਿਆ ਨਾ 100% ਮੇਰੇ ਚਾਂਸ ਮੈਂ ਪੇਜ ਬੰਦ ਹੋ ਜਾਣਾ ਵਾ ਸਵੇਰ ਤੱਕ ਪਰ ਇੱਕ ਤੀਨ ਨੂੰ ਮੈਂ ਚੈਲੰਜ ਆ ਮੈਂ ਸਵੇਰੇ ਇਕੱਲੇ ਦੇ ਆਉਣਾ ਹੀ ਇਕੱਲੇ ਨੇ ਜੇ ਕੇ ਨਾਲ ਤੁਹਾਡਾ ਰੁਪਇਆ ਮੈਂ ਕਹਿ ਨਹੀਂ ਕਹਣਾ ਨੀਗਾ ਮੈਂ ਸਵੇਰੇ ਇਕੱਲੇ ਸਾਢੇ ਦੋ ਤਰਫੋਂ ਚੱਲਣਾ ਹੀ ਹੂੰ ਮੈਂ ਤੇਰੇ ਪਿੰਡ ਘਰ ਸ਼ਿਮਲਾ ਬੂੜੀ ਚ ਕਰਦੇ ਅੱਗੇ ਹੋਣਾ ਹੀ ਜੇ ਆਪਣੇ ਇੱਕ ਬਿਓ ਦਾ ਤਸਵੀਰ ਮੈਂ ਸਾਹਮਣੇ ਖੜ੍ਹ ਕੇ ਖਾ ਦੇ ਦਿੰਦੇ ਦੋ ਮਿੰਟ ਵਾਸਤੇ ਸੱਤ ਦੁਖੀ ਦਾ ਬੰਦਿਆ ਤੂੰ ਧੀਬਰ ਦਾ ਪੁੱਛੋ ਲਾ ਪਤਾ ਕੀ ਔਕਾਤ ਕੀ ਹੈ ਉੱਤੇ ਰਵੇ ਸਾਡੇ ਕਾਹੇ ਗੋਆ ਚੱਕਦੇ ਗੋਆ ਮੱਜਾ ਥੱਲੇਓ ਮਜਨ ਪੱਠੇ ਪੋਏ ਤੇਰੇ ਕਿੱਢੇ ਰਹਿ ਗਈਆਂ ਚੌਲੇ ਜਾਦ ਗਏ ਕੋ ਸ਼ਰਮੀਆਂ ਨੇ ਆਪਾਂ ਦਾ ਨੂੰ ਯਾਰ ਕਹ ਤੇਰੀ ਦੀ ਬਾਰੇ ਬਾਰੇ ਮੜਾ ਬੋਲੇ ਮੈਂ ਬੋਲੇ ਕਲੀ ਜਿਹੜਾ ਬੋਲਦਾ ਉੱਥੇ ਜਾ ਕੇ ਕਰ ਮੇਰੇ ਮੂੰਹ ਕੋ ਹੋਰ ਨਿਕਲ ਅਗਾਈਗਾ ਓਏ ਤਕਰ ਦਾ ਲੈਓ ਜਿਹੜੀ ਰਿਪੋਰਟ ਕਰਦੇ ਉਹਦੇ ਵੈਰੀ ਗੁੱਡ ਵੈਰੀ ਗੁੱਡ ਕੀ ਵੈਰੀ ਗੁੱਡ ਦਾ ਅੱਲਾ ਬੰਦਾ ਹੋ ਕਾਜੀ ਵੈਰੀ ਗੁੱਡ ਆਉਦੀ ਕੋਈ ਚਾਹੀਦੀ ਗੱਲ ਕਰਦਾ ਹੋ ਸਵਾਇਪ ਪਾੜਨ ਦੋ ਤੇ ਲਿਆ ਪਾਦਾ ਦੱਲਾ ਹੋ ਕਰਦੇ ਨੇ ਮੈਂ ਤੇ ਪਰਚਾ ਕਰਦਾ ਮੈਂ ਇਦਾਂ ਬੋਲਿਆ ਠੋਕੇ ਬੋਲਿਆ ਮੈਂ ਸਵੇਰੇ ਫੇਰ ਬੋਲੂਗਾ ਰੋਜ ਬੋਲੂਗਾ ਤੇ ਬੋਲੂਗਾ ਮੈਂ ਸਰੀ ਲਗੌਰ ਮੈਂ ਪੋਸਟਪਾਲੇ ਜਾਂ ਪੋਸਟਮਾਨ ਲੋਕੀ ਕਿਤਾਬਾਂ ਘਰ ਨੂੰ ਕਰੇ ਬਾਰੇ ਮਾ ਸੂਰ ਸფერੋ ਸਰੇ ਸਾਡੇ ਤੋਂ ਤਰ ਬੁੱਢ ਚੱਲਣਾ ਮੈਂ ਤੇਰੇ ਕਾ ਸ਼ਿਮਲਾਪੂਰੀ ਲੁਧਿਆਣੇ ਕੋਲ ਤੇ ਦੂਹੇ ਲੱਗੇ ਹੋਣਾ ਹੀ ਜੇ ਤੂੰ ਆਪਣੇ ਇੱਕ ਪਿਓ ਦਾ ਤੂੰ ਹੈ ਨਹੀਂ ਵੈਸੇ ਜੇ ਇੱਕ ਪਿਓ ਦਾ ਨਾ ਤੇ ਗੇਟੋਂ ਬਾਹਰ ਆ ਕੇ ਚੜਦਾ ਬਗੜਾ ਕਰੀ ਚੜਦਾ ਤੂੰ ਆਏਗਾ ਨਾ ਪਰ ਮੈਂ ਦੱਸੂਗਾ ਤੇ ਛੱਡ ਕੇ ਪਾੜਦਾ ਮੈਂ